ਸਤਿ ਸ੍ਰੀ ਅਕਾਲ ਜੀ। ਅੱਜ ਦੇ ਦੋ ਰਿਸ਼ਤੇ ਕਨੇਡਾ ਤੋਂ, ਦੋ ਜਰਮਨੀ ਤੋਂ, ਇੱਕ ਆਸਟਰੇਲੀਆ ਤੋਂ, ਪਰਿਵਾਰ ਦੇ ਨੰਬਰਾਂ ਸਮੇਤ ਨੇ ਸਾਰੇ ਰਿਸ਼ਤੇ। ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ। ਪਹਿਲਾ ਰਿਸ਼ਤਾ ਕਨੇਡਾ ਤੋਂ ਆ ਜੀ ਮੁੰਡੇ ਦਾ, ਜ਼ਿਲ੍ਹਾ ਲੁਧਿਆਣਾ ਤੋਂ ਆ ਮੁੰਡਾ ਤੇ ਕਨੇਡਾ ਦੇ ਵਿੱਚ ਆ ਮੁੰਡਾ ਤੇ 20 ਕਿੱਲੇ ਜ਼ਮੀਨ ਹੈ। ਸਾਰਾ ਡਾਟਾ ਚੰਗੀ ਤਰ੍ਹਾਂ ਪੜ੍ਹ ਕੇ, ਸਮਝ ਕੇ ਫਿਰ ਪਰਿਵਾਰ ਨਾਲ ਗੱਲਬਾਤ ਕਰੋ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਜੋੜੋ। ਅਗਲਾ ਰਿਸ਼ਤਾ ਜ਼ਿਲ੍ਹਾ ਜਲੰਧਰ ਤੋਂ ਆ ਜੀ, ਮੁੰਡਾ ਜਰਮਨ ਦੇ ਵਿੱਚ ਪੀਆਰ ਹੈ। ਸਾਰਾ ਡਾਟਾ ਚੰਗੀ ਤਰ੍ਹਾਂ ਪੜ੍ਹ ਕੇ ਗੱਲ ਕਰੋ ਤੇ ਇਹਦੀ ਸਕਰੀਨਸ਼ਾਟ ਲੈ ਲਿਆ ਕਰੋ, ਵੀਡੀਓ ਦੇਖ ਕੇ ਪਰਿਵਾਰ ਨਾਲ ਗੱਲ ਕਰ ਲਿਆ ਕਰੋ। ਅਗਲਾ ਰਿਸ਼ਤਾ ਜ਼ਿਲ੍ਹਾ ਬਠਿੰਡਾ ਤੋਂ ਹੈ ਜੀ, ਗਵਰਨਮੈਂਟ ਜੌਬ ਤੇ nuclear power plant, centre government ਚ ਆਉਂਦਾ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਤੇ ਅਗਲਾ ਰਿਸ਼ਤਾ ਗੁਰਦਾਸਪੁਰ ਤੋਂ ਹੈ ਜੀ, ਜੱਟ ਸਿੱਖ ਪਰਿਵਾਰ ਤੋਂ, 5 ਕਿੱਲੇ ਜ਼ਮੀਨ ਆ, ਕਨੇਡਾ ਦੇ ਵਿੱਚ ਪੀਆਰ ਆ ਮੁੰਡਾ। ਸਾਰਾ ਡਾਟਾ ਪੜ੍ਹ ਕੇ ਡਾਇਰੈਕਟ ਪਰਿਵਾਰ ਨਾਲ ਗੱਲ ਕਰੋ। ਤੇ ਅਗਲਾ ਰਿਸ਼ਤਾ ਆਸਟਰੇਲੀਆ ਤੋਂ ਹੈ ਜੀ, ਸਿੰਘ ਮੁੰਡੇ ਦਾ ਨਾਮ, ਆਸਟਰੇਲੀਆ ਵਰਕ ਪਰਮਿਟ ਤੇ ਆ, ਪੰਜਾਬ ਪੁਲਿਸ ਦੇ ਵਿੱਚ ਫਾਦਰ ਸਾਹਿਬ ਨੇ। ਸਾਰਾ ਡਾਟਾ ਪੜ੍ਹ ਕੇ ਡਾਇਰੈਕਟ ਪਰਿਵਾਰ ਨਾਲ ਗੱਲ ਕਰੋ। ਤੇ ਹੇਠਾਂ ਪੀਲੀ ਪੱਟੀ ਦੇ ਵਿੱਚ ਐਡ ਪਵਾਉਣ ਲਈ ਸਾਡਾ ਨੰਬਰ ਹੈ। ਹਰ ਰੋਜ਼ ਰਿਸ਼ਤੇ ਪਹੁੰਚਣ, ਚੈਨਲ ਸਬਸਕ੍ਰਾਈਬ ਕਰੋ।